1988 ਤੋਂ ਬਾਅਦ ਦੇ ਜਿਹੜੇ ਵਸਟ ਫਲੱਡਸ ਆ ਉਹਨਾਂ ਤੋਂ ਵੀ ਜਿਹੜੇ ਪੜਿਆ ਜਿਨ੍ਹਾਂ ਦੀ ਕਿ ਡਿਊਰੇਸ਼ਨ ਬਹੁਤ ਲੰਬੀ ਆ ਉਹਦੇ ਉਹਦੇ ਜਿਹੜੇ ਹੈਗੇ ਆ ਨਤੀਜੇ ਉਹਦਾ ਬੜੇ ਮੁਸ਼ਕਲ ਘੜੀ ਦੇ ਵਿੱਚ ਪੰਜਾਬੀ ਬੜੀ ਹਿੰਮਤ ਨਾਲ ਉਹਦਾ ਸਾਹਮਣਾ ਕਰਦੇ ਬਹੁਤ ਵੱਡੀ ਆਫਤ ਦਾ ਖਾਸ ਕਰਕੇ ਜਿਹੜੇ ਸਾਡੇ ਬਾਰਡਰ ਦੇ ਜ਼ਿਲ੍ਹੇ ਆ ਸਾਤ ਜ਼ਿਲ੍ਹੇ ਮੈਂ ਸਾਰੇ ਜ਼ਿਲ੍ਹਿਆਂ ਵਿੱਚ ਜਾ ਕੇ ਆਇਆ ਜੀ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਉਹਨਾਂ ਤੋਂ ਤਰਨਤਾਰਨ ਸਬੂਰਥਲਾ ਫਿਰੋਜ਼ਪੁਰ ਤੇ ਫਾਜ਼ਿਲਕਾ ਇਸ ਵਾਰੀ ਇਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ ਜ਼ਮੀਨ ਦਾ ਨੁਕਸਾਨ ਵੀ ਹੋਇਆ ਘਰ ਦਾ ਵੀ ਔਰ ਜਿਹੜੇ ਮਵੇਸ਼ੀ ਆ ਪਸ਼ੂਆਂ ਦਾ ਪਸ਼ੂ ਧਨ ਦਾ ਵੀ ਔਰ ਘਰ ਦਾ ਸਮਾਨ ਵੀ ਖਰਾਬ ਹੋਇਆ ਮੈਂ ਕਹੂੰਗਾ ਕਿ ਕੁੱਲ ਮਿਲਾ ਕੇ ਬਹੁਤ ਸਾਰੇ ਬੰਦੇ ਹਜ਼ਾਰਾਂ ਬੰਦੇ ਹੋ ਜਿਆ ਜਨਾ ਕੋਈ ਕੁਝ ਨਹੀਂ ਬਚਿਆ ਸવાય ਉਹਨਾਂ ਦੇ ਜਿਹੜੀ ਸਾਨੂੰ ਗੁਰੂਆਂ ਨੇ ਚੜ੍ਹਦੀ ਕਲਾ ਵਿੱਚ ਰਹਿਣ ਦਾ ਇੱਕ ਸਾਨੂੰ ਇੱਕ ਆਰਟ ਆਫ ਲਿਵਿੰਗ ਸਾਨੂੰ ਸਿਖਾਇਆ ਸੀਗਾ ਔਰ ਬੁਰੇ ਹਾਲਾਤਾਂ ਦੇ ਵਿੱਚ ਵੀ ਹਾਰ ਨਾ ਮੰਨ ਕੇ ਉਹਦਾ ਸਾਹਮਣਾ ਕਰਨ ਦਾ ਜੋ ਸਾਨੂੰ ਦਸ਼ਮੇਸ਼ਪਤਾ ਨੇ ਸਿਖਾਇਆ ਸੀ ਹਿੰਮਤਾ ਲੋਕਾਂ ਕੋਲੇ ਇਹਦੇ ਨਾਲ ਨਾਲ ਜਿੰਦਾ ਵੱਡਾ ਇਹ ਦੁਖਾਂਤ ਹੈ ਉਸ ਤੋਂ ਵੱਡਾ ਪੰਜਾਬੀਆਂ ਦਾ ਜਜ਼ਬਾ ਔਰ ਉਹਨਾਂ ਦਾ ਰਿਸਪਾਂਸ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਕੋਈ ਗੱਡੀ ਵੀ ਨਹੀਂ ਪਹੁੰਚਦੀ ਉੱਥੇ ਲੰਗਰ ਪਹੁੰਚ ਰਿਹਾ ਗੁਰੂ ਦਾ ਲੰਗਰ ਪਹੁੰਚ ਰਿਹਾ ਮवेशੀਆਂ ਵਾਸਤੇ ਚਾਰਾ ਪਹੁੰਚ ਰਿਹਾ ਔਰ ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਸਾਡੇ ਨਾਲ-ਨਾਲ ਐਨਜੀਓਜ਼ ਵੱਲੋਂ ਵੀ ਰੈੱਡ ਕਰਾਸ ਵੱਲੋਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਵੀ ਜਿਹੜੀਆਂ ਮੈਡੀਕਲ ਟੀਮਾਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਐ ਐਂਬੂਲੈਂਸ ਤੇ ਜਿੱਥੇ ਐਂਬੂਲੈਂਸ ਨਹੀਂ ਜਾਂਦੀ ਟਰੈਕਟਰ ਤੇ ਜਿੱਥੇ ਟਰੈਕਟਰ ਨਹੀਂ ਜਾਂਦਾ ਉੱਥੇ ਬੋਟ ਤੇ ਔਰ ਕਈ ਜਗ੍ਹਾ ਤੇ ਤਾਂ ਜਿਹੜਾ ਹੈਗਾ ਉਹ 에어 ਫੋਰਸ ਦੇ ਨਾਲ ਮਿਲ ਕੇ ਜਹਾਜ਼ ਦੇ ਉੱਤੇ ਜਾਂ ਹੈਲੀਕਾਪਟਰ ਦੇ ਸੋ ਵੀ ਲੋਕਾਂ ਨੂੰ ਸਰਵਿਸ ਦਿੱਤੀਆਂ ਜਾ ਰਹੀਆਂ ਆ ਬਹੁਤ ਵੱਡਾ ਪੂਰੇ ਦੇਸ਼ ਵਿਦੇਸ਼ ਚ ਰਹਿੰਦੇ ਸਾਰੇ ਪੰਜਾਬੀਆਂ ਦੇ ਚੇਚੇ ਤੌਰ ਦੇ ਉੱਤੇ ਔਰ ਕੱਲ ਇੱਕ ਜੋ ਮੈਂ ਸਾਰਾ ਦੇਖ ਰਿਆ ਸੀਗਾ ਮੀਡੀਆ ਦੇ ਉੱਤੇ ਕਿ ਰਾਜਸਥਾਨ ਦੀਆਂ ਔਰਤਾਂ ਨੇ ਉਹਨਾਂ ਦੇ ਰਿਵਾਜ ਆ ਕਿ ਜਿਹੜੀ ਦਾਦੀ ਹੁੰਦੀ ਆ ਆਪਣੀ ਉਹ ਜਦੋਂ ਕੋਈ ਉਹਨਾਂ ਦੇ ਘਰ ਚ ਕੰਮ ਵੀ ਕਰਦਾ ਆਪਣੀਆਂ ਨੂਆ ਵਾਸਤੇ ਉਹਨਾਂ ਕੋਲੇ ਸੋਨੇ ਦੇ ਗਹਿਣੇ ਨਹੀਂ ਹੁੰਦੇ ਚਾਂਦੀ ਦੇ ਹੁੰਦੇ ਆ ਬਟ ਉਹ ਜਿਹੜੀਆਂ ਚਾਂਦੀ ਦੀਆਂ ਵੰਗਾ ਉਹਨਾਂ ਨੇ ਔਰਤਾਂ ਨੇ ਉਤਾਰ ਕੇ 2 ਕੋਇੰਟਰ 2 ਕਿਲੋ ਚਾਂਦੀ 20 ਗ੍ਰਾਮ ਸੋਨਾ ਇਹ ਭਾਵਨਾ ਹੈ ਉਹਨਾਂ ਨੇ ਜੋ ਆਪਣਾ ਦਿੱਲੀ ਦੇ ਵਿੱਚ ਸਾਡਾ ਮੋਰਚਾ ਲਗਾਇਆ ਸੀ ਸੋ ਰਾਜਸਥਾਨ ਤੋਂ ਵੀ ਪਾਰਟਸ ਆਫ ਹਰਿਆਣਾ ਤੋਂ ਵੀ ਹੋਰ ਵੀ ਸੂਬੇ ਜਿਹੜੇ ਜਿਹਨਾਂ ਦੀ ਆਪਣੀ ਹਾਲਤ ਬਹੁਤ ਅੱਛੀ ਨਹੀਂ ਹੈ ਉਹ ਅੱਗੇ ਆ ਰਹੇ ਆ ਸੋ ਇਹਦੇ ਨਾਲ ਅੱਖਾਂ ਵੀ ਪਾਰ ਆਂਦੀਆਂ ਔਰ ਇੱਕ ਤਸੱਲੀ ਵੀ ਹੁੰਦੀ ਆ ਔਰ ਜਿਹੜੇ ਬੰਦੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਨੂੰ ਵੀ ਲੱਗਦਾ ਕਿ ਸਾਡਾ ਸਮਾਜ ਸਾਡਾ ਪੰਜਾਬ ਸਾਡਾ ਦੇਸ਼ ਸਾਡੇ ਨਾਲ ਖੜਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਬੜੇ ਉਹਨਾਂ ਦੇ ਜਿਹੜੇ ਲੋਕਪੱਖੀ ਫੈਸਲੇ ਲੈਂਦੇ ਹੋਏ ਕਿ ਜਿਹਦਾ ਖੇਤ ਉਸੇ ਦੀ ਰੇਤ ਉਹਨਾਂ ਦੀ ਫਸਲ ਤਾਂ ਮਰ ਗਈ ਪਰ ਉਹਦੇ ਵਿੱਚ ਸਿਲਟ ਆ ਗਈ ਹੈ ਖਾਦ ਆ ਗਈ ਹੈ ਉਹਦੇ ਨਾਲ ਜਿਹੜਾ ਆਪਣਾ ਕੋਈ ਰੇਤ ਆ ਗਈ ਹੈ ਜਾਂ ਬਜਰੀ ਆ ਗਈ ਹੈ ਵੀ ਉਹ ਤੁਸੀਂ ਵੇਚ ਸਕਦੇ ਹੋ ਅਗਲੀ ਫਸਲ ਬੀਜਣ ਲਈ ਜ਼ਮੀਨ ਵੀ ਤਿਆਰ ਹੋ ਜਾਏਗੀ ਜਾਂ ਤੁਸੀਂ ਉਹਨੂੰ ਸਟੋਰ ਕਰ ਸਕਦੇ ਹੋ ਬਾਅਦ ਵਿੱਚ ਜਦੋਂ ਤੁਹਾਨੂੰ ਮੌਕਾ ਮਿਲੇ ਵੇਚ ਲਈਓ ਇਹਦੇ ਨਾਲ ਨਾਲ 20000 ਰੁਪਏ ਕਿੱਲੇ ਦਾ ਘਰ ਬਣਾਉਣ ਲਈ ਵੀ ਔਰ ਪਸ਼ੂ ਧਨ ਲਈ ਵੀ ਉਹਦੀ ਕੰਪਨਸੇਸ਼ਨ ਦੇਵਾਂਗੇ ਜਿਵੇਂ ਪਾਣੀ ਜਦੋਂ ਰਸੀਡ ਕਰਦਾ ਹੈਗਾ ਹਰ ਸੰਭਵ ਕੋਸ਼ਿਸ਼ ਜਿਹੜੀ ਹੈਗੀ ਆ ਸਰਕਾਰ ਵੱਲੋਂ ਕੈਂਪ ਲਗਾਏ ਜਾ ਰਹੇ ਆ ਹਰ ਪਿੰਡ ਵਿੱਚ ਮੈਡੀਕਲ ਏਡ ਸਾਰਿਆਂ ਨੂੰ ਮੁਫਤ ਦਿੱਤੇ ਜਾ ਰਹੀ ਹੈ ਬੱਚਿਆਂ ਦੇ ਸਕੂਲ ਅੱਜ ਖੁੱਲ ਗਏ ਆ ਸੋ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਲੋਕਾਂ ਨੂੰ ਉਹਨਾਂ ਦੇ ਪੈਰਾਂ ਤੇ ਦੁਆਰਾ ਖੜਾ ਕੀਤਾ ਜਾਵੇ ਸਰਕਾਰ ਪੂਰੇ ਜੋਰ ਨਾਲ ਲੱਗੀ ਆ ਬਾਕੀ ਸਾਡੇ ਪ੍ਰਧਾਨ ਮੰਤਰੀ ਜੀ ਅੱਜ ਉਮੀਦ ਆਈ ਆ ਸੀ ਉਮੀਦ ਕਰਦੇ ਆ ਕਿ ਜੋ ਅਸੀਂ 60000 ਕਰੋੜ ਆ ਉਹ ਤਾਂ ਦੇਣਗੇ ਹੀ ਉਹ 20000 ਦਾ ਪੈਕੇਜ ਮੰਗਿਆ ਉਹ ਵੀ ਦੇਣਗੇ ਔਰ ਮੈਨੂੰ ਉਮੀਦ ਇਸ ਤੋਂ ਵੀ ਵੱਧ ਆ ਕਿ ਜੋ ਟਰੈਸ ਦੀਆ ਜਦੋਂ ਆਪਣੇ ਅੱਖਾਂ ਨਾਲ ਦੇਖਣਗੇ ਹੋਰ ਕਹਿਣਗੇ ਵੀ ਚਲੋ 20000 ਤਾਂ ਪੰਜਾਬ ਨੇ ਦਿੱਤਾ 30000 ਮੈਂ ਦੰਦਾ ਤੇ ਆਪਾਂ 50000 ਰੁਪਇਆ ਔਰ ਇਸੇ ਤਰ੍ਹਾਂ ਮਜ਼ਦੂਰਾਂ ਨੂੰ ਔਰ ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਆਸ਼ਾ ਵਰਕਰ ਹੈ ਜਿਹੜੀਆਂ ਸਾਡੀਆਂ ਫਰੰਟ ਲਾਈਨ ਵਾਰੀਅਰ ਹੈ ਉਹਨਾਂ ਨੂੰ ਕੋਈ ਪੈਸੇ ਨਹੀਂ ਮਿਲਦੇ ਪੰਜਾਬ ਸਰਕਾਰ 2500 ਦੇਂਦੀ ਹੈ ਮੈਂ ਤਾਂ ਕਹੂੰਗਾ ਉਹਨਾਂ ਨੂੰ ਵੀ ਘੱਟੋ ਘੱਟ ਅਗਲੇ 6 ਮਹੀਨੇ ਵਾਸਤੇ 5000 ਜਾਂ 10000 ਰੁਪਇਆ ਮਹੀਨਾ ਉਹਨਾਂ ਨੂੰ ਦੇਣ ਉਹਨਾਂ ਦੇ ਆਪਾਂ ਦੇਣਾ ਨਹੀਂ ਦੇ ਸਕਦੇ ਉਹ ਵੀ ਪਾਣੀਆਂ ਦੇ ਵਿੱਚ ਆ ਕੇ ਤੇ ਅਸੀਂ ਅੱਜ ਦੀ ਜਿਹੜੀ ਮੇਰੀ ਮੀਟਿੰਗ ਹੈ ਇਸ ਵਾਸਤੇ ਸੀ ਕਿ ਇਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਸਿਹਤ ਵਿਭਾਗ માં ਤੁਹਾਡੇ ਮਿਸਪੁਰ ਕਾਰਪੋਰੇਸ਼ਨ ਜਿੰਨੇ ਤੁਹਾਡੇ ਰੂਰਲ ਡਵੈਲਪਮੈਂਟ ਵਾਟਰ ਸਪਾਈ ਸੈਨੀਟੇਸ਼ਨ ਐਜੂਕੇਸ਼ਨ ਸਾਰੇ ਵਿਭਾਗਾਂ ਦੀ ਕੰਬਾਈਨਡ ਮੀਟਿੰਗ ਸੀ ਕਿ ਆਪਾਂ ਇਕੱਠੇ ਹੋਣ ਵਾ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਜਿਹੜੇ ਤੁਹਾਡੇ ਗੰਦੇ ਪਾਣੀ ਨਾਲ ਹੋਣ ਵਾਲੀਆਂ ਜਿੰਨੀਆਂ ਬਿਮਾਰੀਆਂ ਹੈਗੀਆਂ ਉਹਨਾਂ ਦੀ ਰੋਕਥਾਮ ਵਾਸਤੇ ਕਿ ਪਾਣੀ ਟੈਸਟ ਕਰਨਾ ਸਾਡੀ ਸਾਡੀ ਜਿਹੜੀ ਟੀਮ ਹੈ ਲਗਾਤਾਰ ਟੈਸਟ ਕਰ ਰਹੀ ਹੈ ਸੈਂਪਲ ਫੇਲ ਹੋ ਰਿਹਾ ਜੇ ਤੇ ਸੈਂਪਲ ਫੇਲ ਹੋ ਜਾਂਦਾ ਅਸੀਂ ਡਾਇਰੀਆ ਹੋਣ ਤੋਂ ਪਹਿਲਾਂ ਉੱਥੇ ਸਾਡੀਆਂ ਜਿਹੜੀਆਂ ਅਰਬਨ ਤੇ ਰੂਰਲ ਲੋਕਲ ਬਾਡੀਜ਼ ਆ ਉਹਨਾਂ ਨੂੰ ਸੇਫ ਡਰਿੰਕਿੰਗ ਵਾਟਰ ਫਰੋਮ ਆਲਟਰਨੇਟ ਸੋਰਸ ਦੂਜੀ ਜਗ੍ਹਾ ਤੋਂ ਸਾਫ ਪਾਣੀ ਚਾਹੇ ਵੇਰਕਾ ਤੋਂ ਜਾ ਕੇ ਤੇ ਹੋਰ ਅਰੇਂਜ ਕਰਕੇ ਔਰ ਉਹਨੂੰ ਵੀ ਕਲੋਰੀਨੇਟ ਕਰਕੇ ਜਿਹੜੇ ਲੋਕਾਂ ਨੂੰ ਪੀਣਾ ਚਾਹੀਦਾ ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਡੈਂਗੀ ਦੀ ਵੇਟ ਨਹੀਂ ਕਰਦੇ ਮਲੇਰੀਆ ਦੀ ਵੇਟ ਨਹੀਂ ਕਰਦੇ ਲਾਰਵਾ ਜਿਹੜਾ ਹੁੰਦਾ ਉਹਦੀ ਅਸੀਂ ਜਿਹੜੀ ਆਈਡੈਂਟੀਫਿਕੇਸ਼ਨ ਕਰਕੇ ਉਹਨੂੰ ਡਿਸਟਰੋਏ ਕਰਨਾ ਔਰ ਬਰੀਡਿੰਗ ਚੈੱਕਸ ਸਾਡੇ ਅਸੀਂ ਜਿਹੜੇ ਬੀਡਿੰਗ ਚੈਕਰ ਰੱਖਦੇ ਸੀ ਉਹਨਾਂ ਨੂੰ ਅਸੀਂ ਨੰਬਰ ਵਧਾ ਕੇ ਉਹਨਾਂ ਦਾ ਸਾਰੀਆਂ ਆਸ਼ਾ ਵਰਕਰ ਨੂੰ ਟ੍ਰੇਨ ਕੀਤਾ 50 ਹਜ਼ਾਰ ਨਰਸਿੰਗ ਸਟੂਡੈਂਟਸ ਨੂੰ 1 ਲੱਖ ਦੇ ਕਲੀਨ ਜਿਹੜੇ ਟੋਟਲ ਪੈਰਾਮੈਡਿਕਸ ਸਨ ਉਹਨਾਂ ਨੂੰ ਟ੍ਰੇਨ ਕੀਤਾ ਸਾਰੇ ਡਾਕਟਰ ਨੂੰ ਟ੍ਰੇਨ ਕੀਤਾ ਤਾਂ ਕਿ ਅਸੀਂ ਡੇਂਗੀ ਜਿਹੜਾ ਜਾਂ ਮਲੇਰੀਆ ਜਾਂ ਡਾਰੀਆਂ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਅਸੀਂ ਇੰਟਰਵਿਊਨ ਕਰ ਸਕੀਏ ਔਰ ਲੋਕਾਂ ਨੂੰ ਬਚਾ ਸਕੀਏ ਔਰ ਤੁਹਾਡੇ ਸਿਰਫ ਜਲੰਧਰ ਦੇ ਵਿੱਚ ਵੱਡੇ ਐਪੀਸੋਡ ਹੋਏ ਸੀ ਦੋ ਇੱਕ ਹਾਟਮ ਨਗਰ ਤੋਂ ਔਰ ਦੂਜਾ ਕਰਤਾਰਪੁਰ ਤੋਂ ਦੋਨਾਂ ਦੇ ਵਿੱਚ ਅਸੀਂ ਜਾਨਾਂ ਬਚਾ ਸਕਿਆ ਲੋਕਾਂ ਦਾ ਟਾਈਮ ਸੇ ਇਲਾਜ ਹੋਇਆ ਤੇ ਉਹ ਜਿਹੜੇ ਅਸੀਂ ਜਿੱਥੇ-ਜਿੱਥੇ ਵੀ ਸੀਵਰੇਜ ਦੀ ਮਿਕਸਿੰਗ ਹੋ ਰਹੀ ਸੀ ਉਹਨਾਂ ਨੂੰ ਵੀ ਰੈਕਟੀਫਾਈ ਕੀਤਾ ক্লোਰੀਨੇਸ਼ਨ ਵੀ ਕਰ ਰਹੇ ਆ ਔਰ ਲੋਕਾਂ ਨੂੰ ਵੀ ਬੇਨਤੀ ਆ ਜੀ ਕਿ ਜਿਹੜਾ ਪਾਣੀ ਆ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਪਾਣੀ ਛੱਕਿਆ ਤੁਸੀਂ 104 ਨੰਬਰ ਹੈ ਜੀ ਸਾਡਾ ਹੈਸ ਦਾ ਐਮਰਜੈਂਸੀ ਨੰਬਰ ਹੈ ਸਾਰਿਆਂ ਨੂੰ ਯਾਦ ਹੋਣਾ ਚਾਹੀਦਾ ਕਿਸੇ ਨੂੰ ਰੱਬ ਨਾ ਕਰੇ ਕੋਈ ਸੱਪ ਡਸ ਜੇ ਡੌਗ ਬਾਈਟ ਹੋ ਜਾਏ ਘਰ ਦੇ ਕਿਸੇ ਬਜ਼ੁਰਗ ਨੂੰ ਜਾਂ ਬੱਚੇ ਨੂੰ ਡਾਇਰੀਆ ਹੋ ਜਾਏ ਜਾਂ ਬੁਖਾਰ ਹੋ ਜਾਏ ਤਾਂ ਨੇੜੇ ਦੇ ਸੈਂਟਰ ਵਿੱਚ ਜਾਓ ਜੇ ਨਹੀਂ ਜਾ ਸਕਦੇ ਹੋ ਸਾਨੂੰ ਕਾਲ ਕਰੋ ਜੇ ਕੋਈ ਮੈਡੀਕਲ ਐਮਰਜੈਂਸੀ ਹੋਵੇ ਕਿਸੇ ਔਰਤ ਦੀ ਡਿਲੀਵਰੀ ਹੋਣੀ ਹੈ ਉਹਨਾਂ ਕੋਲ ਕੋਈ ਸਾਧਨ ਨਹੀਂ ਹੈ 104 ਤੇ ਕਾਲ ਕਰੋਗੇ 10 ਮਿੰਟਸ ਟੈਲੀਫੋਨ ਆ ਜਾਏਗਾ ਮੈਂ 24 ਘੰਟੇ ਬੰਦੇ ਲਾਏ ਹੋਏ ਆ ਉਹਦੇ ਵਾਸਤੇ ਔਰ ਅੱਧੇ ਘੰਟੇ ਤੁਹਾਡੇ ਕੋਲ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਤੁਹਾਡਾ ਇਲਾਜ ਕਰਕੇ ਜੱਚਾ ਬੱਚਾ ਨੂੰ ਜੇ ਕਿਸੇ ਦੇ ਡਾਕ ਬਾਈਟ ਹੋਏਗੀ ਸਨੇਕ ਬਾਈਟ ਹੋਏਗੀ ਉਹਨੂੰ ਬਿਲਕੁਲ ਠੀਕ ਕਰਕੇ ਉਹਨੂੰ ਘਰੇ ਛੱਡ ਕੇ ਜਾਵਾਂਗੇ ਸੋ ਹਿੰਮਤ ਰੱਖਣੀ ਹੈ ਸਾਰਿਆਂ ਨੇ ਸਾਥ ਦੇਣਾ ਹੈ ਔਰ ਜਦੋਂ ਬਰਸਾਤ ਦੇ ਮੌਸਮ ਵਿੱਚ ਹੈ ਸਿਆਣੇ ਕਹਿੰਦੇ ਹੁੰਦੇ ਆ ਕਪੜਾ ਝਾੜ ਕੇ ਪਾਓ ਜਦੋਂ ਘਰੋਂ ਬਾਹਰ ਜਾਣਾ ਤਾਂ ਹਾਫੀ ਸੋਟੀ ਹੋਣੀ ਚਾਹੀਦੀ ਆ ਰਾਤ ਬਰਾਤੇ ਨਾਲ ਟਾਰਚ ਵੀ ਹੋਣੀ ਚਾਹੀਦੀ ਆ ਜਾਂ ਛਤਰੀ ਰੱਖ ਲਓ ਦੋਨੇ ਕੰਮ ਕਰਦੀ ਆ ਉਹ ਤੇ ਆਪਾਂ ਇਹਨਾਂ ਤੋਂ ਬਚ ਵੀ ਸਕਦੇ ਆ ਮੁਸੀਬਤਾਂ ਤੋਂ ਔਰ ਇਹਨਾਂ ਦਾ ਜਿਹੜਾ ਇਲਾਜ ਹੈਗਾ ਉਹ ਟਾਈਮ ਸਪੈਸੀਫਿਕ ਹੈ ਕਿ ਉਹਨੇ ਸੀ ਬੋਲਡਨਾਰ ਕਹਿੰਦੇ ਆ ਵੀ ਜਦੋਂ ਸੱਪ ਲੜ ਗਿਆ ਤਾਂ ਇਮੀਡੀਏਟਲੀ ਹਸਪਤਾਲ ਪਹੁੰਚ ਜਾਓ ਕਿਤੇ ਝਾੜਾ ਕਰਾਣ ਫੜਦੇ ਹੋ ਪੋਰਸ਼ਨ ਨੂੰ ਹਿਮੋਬਲਾਈਜ਼ ਕਰਦੇ ਹੋ ਜੇ ਪੈਰ ਤੇ ਹੋਵੇ ਤਾਂ ਉਹਨੂੰ ਚੁੱਕ ਕੇ ਲੈ ਜਾਓ ਤੇ ਜੇ ਬਾਹਰ ਤੇ ਹੋਵੇ ਤੁਹਾਨੂੰ ਉਹਨੂੰ ਪੋਰਸ ਨੂੰ ਮੋਬਿਲਾਈਜ਼ ਕਰਦੇ ਹੋ ਕੋਈ ਟੌਰਨਿਕਟ ਨਹੀਂ ਬੰਨਣਾ ਕੁਝ ਨਹੀਂ ਕਰਨਾ ਕਿਸੇ ਤਰ੍ਹਾਂ ਨਿਊਟ੍ਰੇਟ ਨਹੀਂ ਕਰਨਾ ਔਰ ਡਰੇ ਨਹੀਂ ਕਰਨੀ ਤੇ ਇਹ ਤੁਹਾਨੂੰ ਯਕੀਨ ਦਿਵਾ ਸਕਦਾ ਕਿ ਜੇ ਤੁਸੀਂ ਮਤਲਬ ਪਹਿਲੇ ਘੰਟੇ ਚ ਪਹੁੰਚ ਜਾਓਗੇ ਤਾਂ ਮੌਤ ਨਹੀਂ ਹੋਏਗੀ ਕਿਸੇ ਦੀ ਵੀ ਤੇ ਬੜਾ ਸੋਸ ਹੁੰਦਾ ਕਿ ਜਦੋਂ ਸਾਡੇ ਜਿਹੜੀਆਂ ਤੁਹਾਡੇ ਸਾਥ ਸਨੇਕ ਬਾਈਟਸ ਹੋਈਆਂ ਜਦੋਂ ਇੱਕ ਅਦੀ ਮੌਤ ਹੋ ਜਾਂਦੀ ਆ ਤਾਂ ਬਹੁਤ ਪਰਿਵਾਰ ਵਾਸਤੇ ਬੜੇ ਹੋਰ ਸੰਕਟ ਵੱਧ ਜਾਂਦੇ ਆ ਉਹਦੇ 40 ਲੋਕਾਂ ਦੀ ਮੌਤ ਹੋਈ ਆ ਉਹਨਾਂ ਵਾਸਤੇ ਅਸੀਂ ਸਪੈਸ਼ਲ ਜਿਹੜਾ ਉਹਨਾਂ ਨੂੰ 4-4 ਲੱਖ ਰੁਪਏ ਦਾ ਐਕਸਗਰੇਸ਼ੀਆ ਅਸੀਂ ਹਮ ਸਾਹਮਣੇ ਦਿੱਤਾ ਔਰ ਵੀ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਗੇ ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਉਹਨਾਂ ਦੇ ਪਰਿਵਾਰਾਂ ਦੀ ਸਿਹਤ ਦਾ ਉਹਨਾਂ ਦੇ ਬਜ਼ੁਰਗਾਂ ਦੀ ਸਿਹਤ ਦਾ ਅਸੀਂ ਧਿਆਨ ਕਰਾਂਗੇ ਲੇਕਿਨ ਜਿਹੜਾ ਉਹਨਾਂ ਦੀ ਕਮੀ ਨਹੀਂ ਪੂਰੀ ਹੋ ਸਕਦੀ ਕਦੇ ਵੀ ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਰਸਾਦ ਦੇ ਵਿੱਚ ਤਾਜ਼ਾ ਖਾਣਾ ਬਣਾ ਕੇ ਖਾਓ ਪਾਣੀ ਵਾਸਤੇ ਕਲੋਰਿੰਦੀਆਂ ਗੋਲੀਆਂ ਲੈ ਲਓ ਜਾਂ ਬੋਇਲ ਕਰ ਲਓ ਜਾਂ ਕਲੋਰਿੰਦੀ ਗੋਲੀ ਪਾ ਕੇ 20 ਮਿੰਟ ਬਾਅਦ ਤੁਸੀਂ ਵੀ 10 ਲੀਟਰ ਦੇ ਵਿੱਚ ਉਹਨੂੰ ਪੀ ਸਕਦੇ ਹੋ ਬਿਮਾਰੀ ਤੋਂ ਬਚ ਜਾਓਗੇ ਤੇ ਕੋਈ ਵੀ ਐਮਰਜੈਂਸੀ ਹੋਵੇ 104 ਨੰਬਰ ਤੇ ਸੋ ਇਹਨਾਂ ਸ਼ਬਦਾਂ ਨਾਲ ਮੇਰੇ ਜਿਹੜੇ ਪੁਲੀਕ ਹੈ ਜੀ ਆਪਣੇ ਕਰਤਾਰਪੁਰ ਤੋਂ ਮੁਲਕਾਰ ਜੀ ਔਰ ਇੱਧਰ ਜੀ ਜੀ ਨਕੋਦਰ ਤੋਂ ਔਰ ਸਾਰੇ ਆਪਣੇ ਏਡੀਸੀ ਮੈਡਮ ਕਮਿਸ਼ਨਰ ਸਾਡੇ ਸਿਵਲ ਸਰਪੰਚ ਔਰ ਆਈਐਮਏ ਵਾਲੇ ਜਿੰਨੇ ਸਾਡੀਆਂ ਐਨਜੀਓਜ਼ ਆਈਆਂ ਰੈੱਡ ਕਰਾਸ ਵਾਲੇ ਔਰ ਬਹੁਤ ਸਾਰੇ ਜਿਲੰਦਰ ਦੀ ਖਾਸੀਅਤ ਇਹ ਹੈ ਜੀ ਕਿ ਮੇਰੀ ਇਹਨਾਂ ਨੇ ਛੋਟੀ ਜੀ ਬੇਨਤੀ ਦੇ ਉੱਤੇ ਇਨਫੈਕਟ ਮੇਰੀ ਬੇਨਤੀ ਤੇ ਨਹੀਂ ਇਹਨਾਂ ਨੇ ਲੀਡ ਲੈ ਕੇ ਮੈਨੂੰ ਕਿਹਾ ਕਿ ਅਸੀਂ ਮਦਦ ਕਰਨਾ ਚਾਹੁੰਦੇ ਹਾਂ ਸਾਨੂੰ ਬੈਨੀਫੀਸ਼ੀਅਰੀ ਲੱਭ ਕੇ ਦਿਓ ਤੇ ਇਹਨਾਂ ਨੇ ਜਿਹੜੇ 10 ਚੱਕ ਹੈ ਉਹ ਡਵਾਈਨੋਕਾਰ ਮਿਸ਼ਨ ਨੇ 50-50 ਹਜ਼ਾਰ ਦੇ ਉਹ ਮੈਂ ਜਿਹੜੇ ਸਾਡੇ ਉੱਤੇ ਲੋਕਲ ਸਾਡੇ ਪ੍ਰਤੀਨਿਧੀ ਔਰ ਡਿਪਟੀ ਕਮਿਸ਼ਨਰ ਐਸਟੀਐਮ ਨੂੰ ਕਿਹਾ ਉਹ ਆਇਡੈਂਟੀਫਾਈ ਕਰਕੇ ਰੱਖਣਗੇ ਸੱਤ ਜਿਹੜੇ ਹੈਗੇ ਸਾਡੇ ਐਨਆਰਆਈ ਇਕਵਿੰਦਰ ਜੀ ਔਰ ਅਮਰਜੀਤ ਜੀ ਜਿਹੜੇ ਸੈਕਰੋਮੈਂਟੋ ਤੋਂ ਆਈਐਮਏ ਨੇ ਪੰਜ ਚੱਕ ਦਿੱਤੇ ਆ ਸਾਨੂੰ ਜੀ ਹੋਰ ਜਿਹੜੇ ਪਟਿਆਲੇ ਤੋਂ ਵੀ ਲੋਕਾਂ ਨੇ ਮੈਨੂੰ ਚੱਕ ਦਿੱਤੇ ਆ ਸੋ ਇਹ ਸਾਰੇ ਚੱਕ ਮਿਲਾ ਕੇ ਜਿਹੜੇ ਸਾਡੇ ਹੈਗੇ ਆ ਇਹ ਤਕਰੀਬਨ ਤਕਰੀਬਨ ਮੇਰਾ ਖਿਆਲ 30 ਦੇ ਕਰੀਬ ਚੱਕ ਜਿਹੜੇ ਆ ਇਹ ਕੱਲ ਨੂੰ ਸਾਰੇ ਉਹਨਾਂ ਦੇ ਬੈਨੀਫੀਸ਼ੀਰੀ ਕੋਲੇ ਜਿਹੜੇ ਪ੍ਰੋਪਰਲੀ ਜਿਹੜੇ ਅਸੀਂ ਲੱਭੇ ਹੋਇਆ ਬੈਨੀਫੀਸ਼ੀਰੀ ਪਰ ਉਹਨੂੰ ਚੱਕ ਦੇਵਾਂਗਾ ਔਰ ਉਹਨਾਂ ਦੀ ਜਿਹੜੀ ਰਸੀਦ ਹੈ ਉਹਨਾਂ ਦੇ ਜਿਹਨਾਂ ਨੇ ਦਿੱਤਿਆ ਉਹਨਾਂ ਨੂੰ ਉਹਨਾਂ ਦਾ ਆਪਸ ਕੌਨਟੈਕਟ ਕਰਾਵਾਂਗਾ ਉਹਨਾਂ ਦਾ ਅਕਾਊਂਟ ਨੰਬਰ ਮੋਬਾਈਲ ਨੰਬਰ ਸ਼ੇਅਰ ਕਰਾਂਗਾ ਤਾਂ ਕਿ ਉਹਨਾਂ ਦੀ ਦੁੱਖ ਦੀ ਘੜੀ ਚਰਨੋਂ ਲੱਗੇ ਵੀ ਦੇਖੋ ਜਿਹੜਾ ਬੰਦਾ ਮੈਨੂੰ ਜਾਣਦਾ ਨਹੀਂ ਉਹ ਮੇਰੇ ਵਾਸਤੇ ਇੰਨਾ ਬਾਦਰਡ ਹੈ ਮੇਰਾ ਭਰਾ ਆ ਮੇਰੀ ਮਦਦ ਕਰ ਰਿਹਾ ਅਸਲੀ ਰਿਸ਼ਤੇਦਾਰ ਤਾਂ ਉਹੀ ਹੈ ਚਾਹੇ ਉਹ ਅਮਰੀਕਾ 'ਚ ਬੈਠਾ ਹੋਵੇ ਆ ਕੋਈ ਡਾਕਟਰ ਹੈ ਕੋਈ ਐਨਜੀਓ 'ਚ ਕੰਮ ਕਰ ਰਿਹਾ ਉਹਨਾਂ ਵਾਸਤੇ ਇਹ ਜਿਹੜਾ ਮੈਂ ਕਹੂੰਗਾ ਇੱਕ ਲਾਈਫਲਾਈਨ ਭੇਜ ਰਿਹਾ ਆ ਤੋ ਮੈਂ ਅਭੀ ਧੰਨਵਾਦ ਕਰਦਾ ਔਰ ਜਿਹੜੇ ਫਲੱਡ ਫੱਕੜਿਆ ਉਹਨੂੰ ਮੈਂ ਇਹ ਮਤਲਬ ਉਹਨੂੰ ਬੇਇੱਜ਼ਤੀ ਕਰਦਾ ਕਿ ਤੁਸੀਂ ਇਕੱਲੇ ਨਹੀਂ ਹੋ ਸਾਰਾ ਪੰਜਾਬ ਸਾਰਾ ਦੇਸ਼ ਤੁਹਾਡੇ ਨਾਲ ਖੜਾ ਹੋਇਆ ਅਸੀਂ ਤੁਹਾਨੂੰ ਬਿਲਕੁਲ ਕੋਈ ਤੰਗੀ ਨਹੀਂ ਆਣ ਦਿਆਂਗੇ ਕੋਈ ਮੁਸ਼ਕਲ ਨਹੀਂ ਆਣ ਦਿਆਂਗੇ ਤੁਹਾਨੂੰ ਪਹਿਲਾ ਵਾਰ ਜਿਹੜਾ ਹੈਗਾ ਔਰ ਇਹਦੇ ਨਾਲ ਨਾਲ ਅਸੀਂ ਜਿਹੜੀ ਪੂਰੀ ਸਟ੍ਰੈਟਜੀ ਬਣਾਈ ਹੈ ਸਰਕਾਰ ਨੇ ਕਿ ਬਹੁਤ ਹੋ ਗਿਆ ਇਹਦੇ ਨਾਲ ਜਿਹੜਾ ਹੈਗਾ ਅਸੀਂ ਚਾਹੇ ਸੂਬਿਆਂ ਦੇ ਨਾਲ ਔਰ ਕੇਂਦਰ ਦੇ ਨਾਲ ਗੱਲਬਾਤ ਕਰਕੇ ਔਰ ਪ੍ਰਧਾਨ ਮੰਤਰੀ ਜੀ ਮੈਨੂੰ ਲੱਗਦਾ ਉਹ ਕਰਨਗੇ ਜੇ ਜਿਹੜਾ ਡੈਮਾ ਤੋਂ ਜਿੰਨਾ ਪਾਣੀ ਛੱਡਣਾ ਉਹਨੇ ਥੱਲੇ ਕੁਐਸਚਨ ਹੋਣੀ ਚਾਹੀਦੀ ਆ ਉਹਦੀ ਸਟੋਰੇਜ ਕੁਐਸਚਨ ਹੋਣੀ ਚਾਹੀਦੀ ਆ ਹਰਿਆਣਾ ਆਪਣਾ ਪਾਣੀ ਰੋਕ ਕੇ ਹਿਮਾਚਲ ਆਪਣਾ ਰੋਕ ਕੇ ਜੇਹੜੇ ਤੇ ਆਪਣਾ ਰੋਕੇ ਸੀ ਆਪਣਾ ਆਪਣਾ ਪਾਣੀ ਸੰਭਾਲ ਲਈਏ ਪਾਣੀ ਦੀ ਕਮੀ ਨਹੀਂ ਹੈ ਜਦੋਂ ਗਰਮੀ ਆਉਣੀ ਅਸੀਂ ਪਾਣੀ ਪਿੱਛੇ ਲੜਦੇ ਆ ਤੇ ਜਦੋਂ ਹਾੜ ਆਉਂਦੇ ਆ ਤਾਂ ਵੀ ਅਸੀਂ ਪਾਣੀ ਪਿੱਛੇ ਲੜਦੇ ਆ ਇਹ ਦੋਨੋਂ ਗੱਲਾਂ ਠੀਕ ਨਹੀਂ ਹੋ ਸਕਦੀਆਂ ਪਾਣੀ ਦੀ ਕਮੀ ਨਹੀਂ ਹੈ ਉਹਦੀ ਸਾਮ ਸੰਭਾਲ ਦੀ ਕਮੀ ਹੈ ਉਹ ਅਸੀਂ ਪੂਰੀ ਕਰਾਂਗੇ ਜੀ ਸੋ ਇਹਨਾਂ ਸ਼ਬਦਾਂ ਦਾ ਬਹੁਤ-ਬਹੁਤ ਧੰਨਵਾਦ